ਲਓ ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਜਿਹੜਾ ਉੱਪਰ ਚਿੱਟਾ ਚਿੱਟਾ ਦਿਸ ਰਿਹਾ ਨਾ ਤੁਹਾਨੂੰ, ਉੱਪਰ ਦੀ ਬਰੀਕੀ ਨਾਲ ਦੇਖਣਾ, ਵੈਸੇ ਤਾਂ ਇੰਨੀ ਬਰੀਕੀ ਨਾਲ ਕੋਈ ਨਾ ਵੀਡੀਓ ਵੇਂਹਦਾ ਨਹੀਂ ਹੁੰਦਾ, ਕਿਉਂਕਿ ਲੋਕ ਭਾਲਦੇ ਆ ਗੰਦ। ਇਹਨਾਂ ਨੂੰ ਕੁਦਰਤ ਦੇ ਨਾਲ ਤੇ ਉਹਨਾਂ ਲੋਕਾਂ ਨਾਲ ਜੋ ਕੁਦਰਤ ਨੂੰ ਪਿਆਰ ਕਰਨ ਵਾਲੇ ਆ, ਇਹਨਾਂ ਨੂੰ ਚਾਹੀਦੇ ਆ ਜਨਾਨੀਆਂ ਨੂੰ ਪਿਆਰ ਕਰਨ ਵਾਲੇ ਲੋਕ। ਭਾਈ, ਸਾਡੀ ਉਮਰ ਉਹ ਬੀਤ ਚੁੱਕੀ ਹੈ, ਜਿਨ੍ਹਾਂ ਨੇ ਕਰਨਾ ਕਰੀ ਜਾਓ, ਪਰ ਗੱਲ ਇੱਕ, ਮਾਣਕ ਵਰਗਿਆਂ ਨੇ ਐਵੇਂ ਨਹੀਂ ਕਿਹਾ ਸੀ, ਇਸ਼ਕ ਵਣਜ ਵਿੱਚ ਖਾਂਦੇ ਘਾਟੇ, ਇਸ਼ਕ ਦੇ ਸਦਾ ਵਪਾਰੀ। ਕੁਦਰਤ ਦੇ ਨਾਲ ਪ੍ਰੇਮ ਕਰੋ ਜਿੰਨਾ ਹੋ ਸਕਦਾ, ਵੱਧ ਤੋਂ ਵੱਧ। ਆਹ ਦੇਖੋ, ਉੱਥੇ ਪੈ ਰਹੀਆਂ ਸੀ ਤਾਰਾਂ। ਹੁਣ ਆਹ ਹਿਮਾਲਿਆ ਦੀਆਂ ਚੋਟੀਆਂ ਨਾ ਜੋ ਮੈਂ ਦਿਖਾ ਰਿਹਾ ਤੁਹਾਨੂੰ, ਆਹ ਸਾਰੀਆਂ ਉਹ ਤਾਈਂ ਜਾਂਦੀ। ਇੱਥੋਂ ਤਾਂ ਬਹੁਤ ਸਾਫ਼ ਦਿੰਦੀ ਹੈ, ਕੈਮਰੇ 'ਚ ਪਤਾ ਨਹੀਂ ਕਿਉਂ ਸਾਫ਼ ਨਹੀਂ ਆ ਰਹੀ। ਇੱਕ ਬਾਈ ਹੋਰ ਗੱਲ ਆ, ਗੁਰੂ ਸਾਹਿਬ ਜੀ ਦੀ ਕਿਰਪਾ ਹੈ। ਇਹ ਗੱਲਾਂ ਕਹਿਣ ਵਾਲੀਆਂ ਤਾਂ ਨਹੀਂ ਹੁੰਦੀਆਂ, ਪਰ ਮਾਲਕ ਨੇ ਕਿਰਪਾ ਕੀਤੀ ਹੈ ਬਈ। ਆਪਾਂ ਤਾਂ ਅੱਗੇ ਪੋਸਤ ਅਫੀਮ ਵਰਤ ਲਈਦਾ ਸੀਗਾ, ਹੁਣ ਸਭ ਛੱਡਿਆ ਹੋਇਆ ਬਾਈ। ਆਹ ਜਿਹੜੀ ਕਮਜ਼ੋਰੀ ਦਿਖਾ ਰਿਹਾ ਨਾ ਸਰੀਰ ਤਾਂ ਆਈ ਆ, ਪਰ ਗੁਰੂ ਦੀ ਕਿਰਪਾ ਨਾਲ ਪੰਜਾਬ ਪਹੁੰਚਾਂਗੇ, ਸਭ ਸੈੱਟ ਹੋ ਜਾਣਾ। ਸੱਚੇ ਪਾਤਸ਼ਾਹ ਤੇ ਬਹੁਤ ਭਰੋਸਾ ਹੈ। ਤੇ ਮਨ ਦੇ ਵਿੱਚ ਵੀ ਇਹ ਗੱਲ ਸੀ ਵੀ ਸੱਚੇ ਪਾਤਸ਼ਾਹ, ਜਿੱਦਣ ਆਪ ਜੀ ਦੀ ਕਿਰਪਾ ਹੋ ਗਈ, ਹੇ ਗੁਰੂ ਗਰੀਬ ਨਵਾਜ, ਮੇਰੇ ਕਲਗੀਧਰ ਪਾਤਸ਼ਾਹ, ਹਿੰਦ ਨਿਰੰਕਾਰ ਅਕਾਲ ਪੁਰਖ, ਜਿੱਦਣ ਤੇਰੀ ਕਿਰਪਾ ਹੋ ਜੇ ਕਿਸੇ ਵੀ ਜੀਵ ਤੇ, ਉਹ ਫਿਰ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਮੂੰਹ ਨਹੀਂ ਲਾਉਂਦਾ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਨਸ਼ੇ ਚੰਗੇ ਆ, ਪਰ ਇੰਨੇ, ਮੇਰੀ 60 ਸਾਲ ਦੀ ਉਮਰ ਹੋਣ ਵਾਲੀ ਹੈ ਦੋਸਤੋ, ਪਰ ਗੁਰੂ ਦੀ ਕਿਰਪਾ ਨਾਲ ਬਈ ਠੀਕ ਵੀ ਹੈ, ਐ ਨਹੀਂ ਕੋਈ ਗੱਲ, ਬਸ ਰੋਗਾਂ ਤੋਂ ਰਹਿਤ ਰੱਖੇ ਪਾਤਸ਼ਾਹ, ਬਾਕੀ ਦੁੱਖ ਸੁੱਖ ਸਭ ਉਹਦੀ ਦੇਣ ਹੈ। ਇਹ ਹਿਮਾਲਿਆ ਦੀ ਚੋਟੀ ਤੁਹਾਨੂੰ ਮੈਂ ਦਿਖਾ ਰਿਹਾ ਦੁਬਾਰਾ। ਦੇਖੋ, ਬਹੁਤ, ਪਤਾ ਕੀ ਹੈ, ਸੁੰਦਰ ਦਿਸਦਾ ਦ੍ਰਿਸ਼। ਉਹ ਉੱਥੋਂ ਤਾਂ ਬਹੁਤ ਚਮਕਦੀ ਹੈ ਤੇ ਪਤਾ ਨਹੀਂ ਕੈਮਰੇ ਦੇ ਵਿੱਚ ਕਿਉਂ ਨਹੀਂ ਆ ਰਹੀ, ਪੂਰੀ ਚਮਕ ਨਹੀਂ ਆ ਰਹੀ ਇਹਦੀ। ਜਾਂ ਧੁੱਪ ਕਾਰਨ ਸਹੀ ਨਹੀਂ ਆ ਰਿਹਾ ਵੀ। ਬਾਕੀ ਹਨੇਰੇ 'ਚ ਦੇਖਾਂਗੇ ਕਿਵੇਂ ਆ। ਉੱਥੋਂ ਤਾਰਾਂ ਦਾ ਅੜਿੱਕਾ ਪੈਂਦਾ ਸੀਗਾ, ਮੈਂ ਤਾਂ ਇੱਧਰ ਨੂੰ ਆ ਗਿਆ। ਤੇ ਆਹ ਤੁਹਾਨੂੰ ਦਿਖਾ ਰਿਹਾ ਹੁਣ, ਆਹ ਦੇਖੋ, ਘਾਟੀਆਂ, ਜਗ੍ਹਾ, ਨੀਵਾਂ, ਉੱਚਾ ਥਾਂ, ਜੇ ਥੱਲੇ ਨੂੰ ਦੇਖੀਏ ਨਾ ਘਾਟੀਆਂ ਬਈ। ਰੋਜ਼ ਹੀ ਵੇਖਦੇ, ਪਰ ਕੁਦਰਤ ਦਾ ਆਨੰਦ ਇੰਨੇ ਦਿਨ ਨਹੀਂ ਰਹਿਣ ਨੂੰ ਮਿਲਦੇ ਬਈ। ਅਸੀਂ 15 ਦਿਨ ਰਹਿਣਾ, ਵਾਰ-ਵਾਰ ਨਹੀਂ ਆਇਆ ਜਾਂਦਾ। ਹੁਣ ਤਾਂ ਸਾਡੀ ਤਾਂ ਆਖਰੀ ਪੜਾਵਾਂ ਤੇ ਹੈ ਜ਼ਿੰਦਗੀ।
60 ਸਾਲ ਦੀ ਹੋ ਗਈ ਆ, ਕੱਲ੍ਹ ਦਾ ਭਰੋਸਾ ਕੋਈ ਨਹੀਂ, ਹੈਂ। ਪਰ ਇਹ ਯਾਦਾਂ ਉਸ ਪ੍ਰਮਾਤਮਾ ਦੀ ਰਚਨਾ, ਉਹਨੂੰ ਯਾਦ ਕਰ ਰਹੇ ਹਾਂ। ਤੇ ਸਾਡੇ ਜੀਵਨ ਦਾ ਅਸਲ ਮਕਸਦ ਦੁਨੀਆ ਦੇ ਵਿੱਚ ਆ ਕੇ ਉਸ ਨੂੰ ਯਾਦ ਕਰਨਾ ਹੀ ਹੈ। ਕਿਸੇ ਨਾ ਕਿਸੇ ਤਰ੍ਹਾਂ ਕੋਈ ਵੀ ਕਰ ਲਵੇ, ਪਰਮਾਤਮਾ ਨੂੰ ਜ਼ਰੂਰ ਯਾਦ ਰੱਖਣਾ ਚਾਹੀਦਾ। ਲਓ ਜੀ, ਉਹ ਟੱਪਦੀ ਕਿੰਨੀ ਸੀਗੀ, ਉਹ ਤੇਰਾ ਭਲਾ ਹੋ ਜੇ, ਜ਼ੂਮ ਕਰਨ ਨਾਲ ਐਂ ਟੱਪਣ ਲੱਗ ਜਾਂਦੀ ਆ। ਇੰਨਾ ਟੱਪਣ ਲੱਗ ਜਾਂਦਾ ਜ਼ੂਮ ਕਰਨ ਨਾਲ ਕੈਮਰਾ ਯਾਰ। ਹੁਣ ਨਹੀਂ ਟੱਪ ਰਿਹਾ। ਹੈਂ? ਆਹਾ ਹਾ ਹਾ ਹਾ। ਤੂੰ ਹੀ ਤੂੰ ਵਾਹਿਗੁਰੂ, ਤੂੰ ਹੀ ਤੂੰ ਵਾਹਿਗੁਰੂ, ਤੂੰ ਹੀ ਤੂੰ ਵਾਹਿਗੁਰੂ ਮੇਰੇ ਪਾਤਸ਼ਾਹ। ਇਹ ਪਹਾੜੀਆਂ ਐ ਤੁਰੀਆਂ ਆਉਂਦੀਆਂ, ਆਹ ਤਾਂ ਨੇੜੇ ਤੇੜੇ ਪਹਾੜੀਆਂ ਹੋਰ ਐ। ਬਾਕੀ ਮੈਂ ਇੱਕ ਵੀਡੀਓ ਬਣਾਈ ਸੀ, ਮੈਂ ਦੇਖਦਾ ਸ਼ਾਇਦ ਮਿਲ ਗਈ ਤਾਂ ਠੀਕ ਆ ਦੋਸਤੋ। ਜ਼ਿਆਦਾ ਲੰਮੀ ਵੀਡੀਓ ਨਹੀਂ ਠੀਕ ਹੁੰਦੀ, ਕੋਈ ਦੇਖਦਾ ਕੋਈ ਨਹੀਂ ਦੇਖਦਾ। ਲੋਕਾਂ ਨੂੰ ਪਤਾ ਕੀ ਚਾਹੀਦਾ ਇਹਨਾਂ ਨੂੰ ਤਾਂ ਨਾ ਭਾਵੇਂ ਕੱਲੀ ਔਰਤ, ਵਾਹਿਗੁਰੂ ਮਾਫ ਕਰਨਾ, ਇਹਨਾਂ ਨੂੰ ਨਾ ਮਤਲਬ ਕਿ ਹਿਲਦੀ ਹਿਲਦੀ ਆਪੇ ਕੱਲੀ ਖਾਲੀ ਹਿਲਦੀ ਰਵੇ ਨਾ ਉਹ, ਇਹ ਲੋਕ ਉਹਨਾਂ ਨੂੰ ਪਸੰਦ ਕਰਨ ਵਾਲੀ ਹੈ ਦੁਨੀਆ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।